ਅੱਧੀ ਰਾਤ ਨੂੰ ਆਓ, ਦਿਨੇ ਆਓ, ਜਦੋਂ ਮਰਜ਼ੀ ਆਓ।
ਬਾਬਾ ਜੀ, ਭਾਵੇਂ ਭਰ ਭਰ ਬਾਟੇ ਪੀ ਜਾਓ।
ਓਕੇ ਜੀ।
ਹਾਂਜੀ।
ਭਰ ਭਰ ਬਾਟੇ ਪੀ ਜਾਓ, ਹੈਂ?
ਹਾਂਜੀ, ਭਰ ਭਰ ਬਾਟੇ ਪੀ ਜਾਓ, ਗੁਰੂ ਦੇ ਲੰਗਰ ਖੁੱਲ੍ਹੇ ਚੱਲ ਰਹੇ।
ਚੱਲਣਗੇ ਹਮੇਸ਼ਾ ਏਦਾਂ ਹੀ।
ਹਾਂਜੀ, ਹਮੇਸ਼ਾ ਚੱਲਣਗੇ ਜੀ।
ਭਾਈ ਸਾਹਿਬ, ਸਭ ਤੋਂ ਪਹਿਲਾਂ ਤੁਸੀਂ ਆਸ-ਪਾਸ ਨਿਗਾਹ ਮਾਰੋ। ਧੁੰਦ ਦਾ ਮੌਸਮ ਹੈ ਜੀ, ਠੰਡ ਜਿਹਨੂੰ ਕਹਿ ਸਕਦੇ ਆਪਣੀ ਪੀਕ ਦੇ ਉੱਪਰ ਆ। 10:30 ਹੋਣ ਵਾਲੇ ਆ ਜੀ, ਅੱਜ ਤਾਂ 10:30 ਹੋਣ ਵਾਲੇ ਆ। ਤੇ ਭਾਈ ਸਾਹਿਬ, ਉਹ ਸਾਹਮਣੇ ਦੇਖੋ ਜੀ, ਸਾਹਮਣੇ ਹੈ ਗੁਰਦੁਆਰਾ ਸਾਹਿਬ, ਜਿੱਥੇ ਅੱਗੇ ਇੱਕ ਦਿਨ ਅਸੀਂ 12:30 ਵਜੇ ਆਏ ਸੀ ਤੇ ਤਾਂ ਵੀ ਸਾਨੂੰ ਇੱਕ ਬਹੁਤ ਵਧੀਆ ਚੀਜ਼ ਛਕਣ ਨੂੰ ਮਿਲੀ ਸੀ, ਸਰਦੀ ਦੇ ਵਿੱਚ ਗਰਮੀ ਦਾ ਅਹਿਸਾਸ ਦਿਵਾਉਣ ਵਾਲੀ। ਤੇ ਆਓ ਤੁਹਾਨੂੰ ਦੱਸਦੇ ਹਾਂ ਕਿ ਕੀ ਹੈ ਇੱਥੇ। ਇਹ ਹੈ ਭਾਈ ਸਾਹਿਬ ਗੁਰਦੁਆਰਾ ਮੋਰਚਾ ਸਾਹਿਬ, ਨਹਿਰ ਦੇ ਕੰਢੇ ਆ ਜੀ ਇਹ। ਔਰ ਇਹ ਹੈਗਾ ਜੀ ਅੰਮ੍ਰਿਤਸਰ ਤੋਂ ਅਜਨਾਲਾ ਰੋਡ, ਜਿਹੜਾ ਏਅਰਪੋਰਟ ਰੋਡ ਆ, ਉਹ ਤੋਂ ਥੋੜ੍ਹਾ ਜਿਹਾ ਅੱਗੇ ਆਓਗੇ ਤਾਂ ਇੱਥੇ ਇਹ ਗੁਰਦੁਆਰਾ ਸੁਸ਼ੋਭਿਤ ਆ ਜੀ। ਔਰ ਇੱਥੇ ਤੁਹਾਨੂੰ ਮੈਂ ਦੱਸਦਾ ਜੀ, ਇਹ ਸਾਡੇ ਬਾਬਾ ਜੀ ਨੇ ਇੱਥੇ ਸਾਹਮਣੇ ਦੇਖੋ। ਔਰ ਪੂਰੀ ਠੰਡ ਦਾ ਮੌਸਮ ਹੈ, ਇਹ ਬਾਹਰ ਬੈਠੇ ਨੇ। ਔਰ ਜਿਹੜੀ ਸਭ ਤੋਂ ਵਧੀਆ ਚੀਜ਼ ਤੁਹਾਨੂੰ ਦਿਖਾਉਣ ਲਿਆਏ ਆ ਜੀ, ਉਹ ਹੈ ਜੀ ਆਹ, ਤੁਸੀਂ ਦੇਖ ਸਕਦੇ ਹੋ। ਸਾਰੀ ਰਾਤ ਇੱਥੇ ਇਦਾਂ ਹੀ ਬਣਦੀ ਰਹਿੰਦੀ ਹੈ, ਇੱਥੇ ਗਰਮ ਹੁੰਦੀ ਰਹਿੰਦੀ ਹੈ। ਔਰ ਯਾਰ ਨੇੜੇ ਆਓ ਮੇਰੇ, ਔਰ ਆਹ ਦੇਖੋ ਜੀ, ਪੂਰੀ ਗਰਮਾ ਗਰਮ ਚਾਹ ਆ ਜੀ, ਔਰ ਹਮੇਸ਼ਾ ਇੱਥੇ ਬਣਦੀ ਰਹਿੰਦੀ। ਸਾਰੀ ਰਾਤ ਚੱਲਦੀ ਬਾਬਾ ਜੀ? ਸਾਰੀ ਰਾਤ ਚੱਲਦੀ ਹੈ ਜੀ। ਬਾਬਾ ਜੀ ਨਾਲ ਗੱਲ ਕਰਦੇ ਆ। ਤੇ ਬਾਬਾ ਜੀ, ਇੰਨੀ ਠੰਡ ਦੇ ਵਿੱਚ ਆਪਾਂ ਬਾਹਰ ਬੈਠੇ ਆ ਜੀ।
ਹਾਂਜੀ, ਇਹ ਸੇਵਾ ਲੱਗੀ ਆ ਜੀ।
ਜੀ।
ਹਾਂਜੀ, ਬਾਬਾ ਸਰਦਾਰਾ ਸਿੰਘ ਨੇ ਸੇਵਾ ਲਾਈ ਜੀ।
ਓਕੇ ਜੀ।
ਹਾਂਜੀ।
ਜੀ।
ਇਹ 24 ਘੰਟੇ ਪ੍ਰਸ਼ਾਦਾ ਚੱਲੇਗਾ, 24 ਘੰਟੇ ਚਾਹ ਚੱਲੇਗੀ ਜੀ।
ਓਕੇ, 24 ਘੰਟੇ ਚੱਲੂਗੀ, ਚੱਲੂ।
ਹਾਂਜੀ।
ਜਿਹੜਾ ਮਰਜ਼ੀ ਆਵੇ, ਜਿਹੜਾ ਮਰਜ਼ੀ ਛਕੇ।
ਆਵੇ, ਜਿਹੜਾ ਮਰਜ਼ੀ ਆਵੇ, ਕੋਈ ਆ ਜੇ, ਹਰ ਇੱਕ ਵਾਸਤੇ ਇੱਕੋ ਚੀਜ਼ ਆ ਜੀ।
ਇੱਕੋ ਚੀਜ਼ ਆ ਜੀ।
ਇੱਕੋ ਚੀਜ਼ ਆ।
ਤਾਂ ਤੁਸੀਂ ਇਦਾਂ ਬਾਹਰ ਇੱਥੇ ਜਗ੍ਹਾ ਤੇ ਰਹਿੰਦੇ ਜੇ ਹਮੇਸ਼ਾ ਰਾਤ ਨੂੰ ਜੀ?
ਰਾਤ ਇੱਥੇ ਰਹੀਦਾ ਜੀ।
ਓਕੇ ਜੀ, ਕਿਹੜੀਆਂ ਕਿਹੜੀਆਂ ਚੀਜ਼ਾਂ ਵਿਖਾਓਗੇ ਯਾਰ ਪ੍ਰਸ਼ਾਦੇ?
ਹਾਂਜੀ, ਆਹ ਵੇਖੋ ਭਾਜਾ ਆ ਜੀ।
ਅੱਛਾ ਜੀ।
ਆਹ ਵੇਖੋ, ਭਾਜਾ ਆ ਜੀ ਵਿੱਚ।
ਅੱਛਾ ਜੀ, ਇਹ ਮਤਲਬ ਸਬਜ਼ੀ ਆ?
ਸਬਜ਼ੀ ਆ ਜੀ।
ਵਾਹ ਵਾਹ, ਵੇਖੋ ਭਾਈ ਸਾਹਿਬ, ਮਿਕਸ ਸਬਜ਼ੀ ਆ ਜੀ, ਗਾਜਰ, ਗੋਭੀ।
ਹਾਂਜੀ।
ਔਰ ਆਲੂ, ਹਨਾ? ਹਾਂਜੀ। ਪ੍ਰਸ਼ਾਦੇ ਵੀ ਨੇ?
ਪ੍ਰਸ਼ਾਦੇ ਵੀ ਆ ਜੀ।
ਓਕੇ ਜੀ।
ਆਹ ਵੇਖੋ ਜੀ, ਸਭ ਕੁਝ ਹੈਗਾ ਜੀ।
ਵਾਹ ਵਾਹ, ਪ੍ਰਸ਼ਾਦੇ ਜੀ, ਨਾਲ ਚਾਹ ਹੈ?
ਹਾਂਜੀ, ਨਾਲ ਹੀ ਚਾਹ ਜੀ।
ਕਿਆ ਬਾਤ ਆ ਜੀ।
ਹਾਂਜੀ।
ਵੇਖੋ ਜੀ, ਅਸੀਂ ਤੁਹਾਨੂੰ ਦੱਸਦੇ ਹਾਂ ਕਿ ਸਭ ਤੋਂ ਪਹਿਲਾਂ ਅਸੀਂ ਇੱਕ ਬਾਟੇ ਦੇ ਵਿੱਚ ਲਵਾਂਗੇ ਜੀ ਥੋੜ੍ਹਾ ਜਿਹਾ ਭਾਜਾ।
ਹਾਂਜੀ।
ਬਸ ਬਸ। ਔਰ ਨਾਲ ਲਵਾਂਗੇ ਜੀ ਪ੍ਰਸ਼ਾਦੇ।
ਹਾਂਜੀ।
ਇੱਕ ਪ੍ਰਸ਼ਾਦਾ ਦੇ ਦਿਓ।
ਵਾਹਿਗੁਰੂ।
ਔਰ ਇੱਕ ਬਾਟਾ ਹੋਰ ਲੈ ਲਈਏ ਜੀ ਅਸੀਂ, ਹਨਾ?
ਹਾਂਜੀ, ਹਾਂਜੀ।
ਉਹ ਆਪੇ ਪਾ ਲਈਏ?
ਹਾਂ, ਉਹ ਆਪੇ ਪਾ ਲਓ ਜੀ।
ਠੀਕ ਹੈ ਜੀ। ਲਓ ਜੀ, ਆਹ ਨਾਲ ਸਾਡੇ ਬਾਟਾ, ਇੱਕ ਸਬਜ਼ੀ ਦਾ ਬਾਟਾ ਆ ਗਿਆ ਜੀ, ਨਾਲ ਆਹ ਬਾਟਾ ਆ ਗਿਆ ਜੀ ਸਾਡਾ ਚਾਹ ਦਾ। ਔਰ ਗਰਮਾ ਗਰਮ ਚਾਹ, ਜਿੰਨੀ ਤੁਹਾਡਾ ਦਿਲ ਕਰਦਾ, ਕੋਈ ਰੋਕ ਟੋਕ ਨਹੀਂ। ਔਰ ਨਾਲ ਪ੍ਰਸ਼ਾਦਾ। ਅੱਧੀ ਰਾਤ ਨੂੰ ਆਓ, ਦਿਨੇ ਆਓ, ਜਦੋਂ ਮਰਜ਼ੀ ਆਓ।
ਬਾਬਾ ਜੀ, ਭਾਵੇਂ ਭਰ ਭਰ ਬਾਟੇ ਪੀ ਜਾਓ।
ਓਕੇ ਜੀ।
ਹਾਂਜੀ।
ਭਰ ਭਰ ਬਾਟੇ ਪੀ ਜਾਓ, ਹੈਂ?
ਹਾਂਜੀ, ਭਰ ਭਰ ਬਾਟੇ ਪੀ ਜਾਓ, ਗੁਰੂ ਦੇ ਲੰਗਰ ਖੁੱਲ੍ਹੇ ਚੱਲ ਰਹੇ।
ਚੱਲਣਗੇ ਹਮੇਸ਼ਾ ਏਦਾਂ ਹੀ।
ਹਾਂਜੀ, ਹਮੇਸ਼ਾ ਚੱਲਣਗੇ ਜੀ।
ਕਿਆ ਬਾਤ ਹੈ, ਕਿਆ ਬਾਤ ਹੈ।
ਇਹ ਜੀ ਮੋਰਚਾ ਸਾਹਿਬ, ਪਹਿਲੋਂ ਇੱਥੇ ਮੋਰਚਾ ਲੱਗਦਾ ਹੁੰਦਾ ਸੀ ਅੰਗਰੇਜ਼ਾਂ ਦਾ, ਇਹ ਸਿੱਖਾਂ ਨਾਲ ਇੱਥੇ।
ਅੱਛਾ ਜੀ।
ਉਹ ਅੰਗਰੇਜ਼ ਜਿਹੜੇ ਸੀ ਸਿੱਖਾਂ ਨੂੰ ਮਾਰਦੇ ਸੀ ਤੇ ਨਹਿਰ ਦੇ ਕੰਢੇ ਇਹ ਮੋਘੇ ਮੋਰਚੇ ਜਿਹੜੇ ਘੱਟ ਕਰਦੇ ਸੀ।
ਜੀ।
ਤੇ ਇਹ ਵਧਾਉਂਦੇ ਸੀ।
ਓਕੇ ਜੀ।
ਹਾਂਜੀ, ਤੇ ਉਸ ਤੋਂ ਬਾਅਦ ਆ ਜੀ ਕੁਝ ਸਮਾਂ ਪਾ ਕੇ ਨਾ 84 ਤੋਂ ਪਹਿਲੋਂ ਇਹ ਬਾਬਾ ਸਰਦਾਰਾ ਸਿੰਘ ਨੇ ਇੱਥੇ ਥੋੜਾ ਮੋਰਚਾ ਲਾਇਆ।
ਜੀ।
ਇੱਥੇ ਚੋਰ ਉਚੱਕੇ ਬਹੁਤ ਹੁੰਦੇ ਸੀ।
ਅੱਛਾ ਜੀ।
ਹਾਂਜੀ, ਸਹਿਜੇ ਸਹਿਜੇ ਦੋਧੀਆਂ ਨੇ ਲੰਗਰ ਚਲਾਇਆ, ਸਹਿਜੇ ਸਹਿਜੇ ਸਾਰੇ ਕੰਮ। ਹੁਣ ਮਹਾਰਾਜ ਦੀ ਬਹੁਤ ਕਿਰਪਾ ਹੈ ਜੀ।
ਓਕੇ, ਗਾਂਹ ਦੀ ਗਾਂਹ ਮਤਲਬ ਹੋਈ ਜਾਣ ਡਿਆ, ਲੰਗਰ ਹਮੇਸ਼ਾ ਚੱਲਦੇ ਹੀ ਨੇ।
ਬਾਬਾ ਸਰਦਾਰਾ ਸਿੰਘ ਦੀ ਬਹੁਤ ਕਿਰਪਾ ਜੀ।
ਵਾਹ ਵਾਹ ਵਾਹ, ਕਿਆ ਬਾਤ ਹੈ, ਕਿਆ ਬਾਤ। ਤੁਹਾਡਾ ਕੀ ਨਾਮ ਬਾਬਾ ਜੀ?
ਮੇਰਾ ਨਾਮ ਜਗੀਰ ਸਿੰਘ ਜੀ।
ਜਗੀਰ ਸਿੰਘ ਜੀ।
ਹਰਸ਼ਾ ਛੀਨਾ ਉੱਚਾ ਕਿਲਾ।
ਕਿਆ ਬਾਤ ਹੈ, ਹਰਸਾ ਛੀਨਾ ਹੀ ਪਿੰਡ ਆ ਆਪਣਾ?
ਹਾਂਜੀ, ਇਹੋ ਹੀ ਪਿੰਡ ਆ।
ਇਹੋ ਹੀ ਪਿੰਡ ਆ।
ਹਾਂਜੀ, ਹਰਸਾ ਛੀਨਾ ਉੱਚਾ ਕਿਲਾ।
ਵਾਹ ਵਾਹ।
ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਕੁਝ ਹੀ ਹੋਣ ਡਿਆ ਇੱਥੇ।
ਵਾਹ ਵਾਹ ਵਾਹ, ਸਾਰਾ ਮੌਜਾਂ ਬਣੀਆਂ ਨੇ ਜੀ, ਹੈਂ। ਲੰਗਰ ਹਮੇਸ਼ਾ ਚੱਲਦੇ ਰਹਿੰਦੇ।
24 ਘੰਟੇ ਜੀ।
ਕਿਆ ਬਾਤ, ਕਿਆ ਬਾਤ।
ਜਦੋਂ ਮਰਜ਼ੀ ਆਓ, ਦਿਨ ਆਓ, ਰਾਤ ਆਓ, ਇਹ ਲੰਗਰ ਭੰਡਾਰਾ ਚੱਲਦਾ ਹੀ ਹੋਊਗਾ।
ਕਿਆ ਬਾਤ ਹੈ।
ਹਾਂਜੀ।
ਭਾਈ ਸਾਹਿਬ, ਇਹ ਜਿਹੜਾ ਲੰਗਰ ਆ ਨਾ, ਇਹ ਆ ਜੀ ਦੁਨੀਆ ਦਾ ਸਭ ਤੋਂ ਕੀਮਤੀ ਪ੍ਰਸ਼ਾਦਾ, ਸਭ ਤੋਂ ਕੀਮਤੀ ਖਾਣ ਪੀਣ ਵਾਲੀਆਂ ਚੀਜ਼ਾਂ ਨੇ ਜੀ। ਔਰ ਅੱਧੀ ਰਾਤ ਨੂੰ ਆ ਜਾਓ, ਜਦੋਂ ਮਰਜ਼ੀ ਆ ਜਾਓ, ਗਰਮਾ ਗਰਮ ਚਾਹ ਔਰ ਨਾਲ ਮਿਲੂਗਾ ਜੀ ਤੁਹਾਨੂੰ ਭਾਜਾ ਔਰ ਨਾਲ ਮਿਲਣਗੇ ਪ੍ਰਸ਼ਾਦੇ। ਇੱਥੇ ਤੁਹਾਨੂੰ ਮੈਂ ਲੋਕੇਸ਼ਨ ਦੱਸ ਦਿੰਦਾ, ਅੰਮ੍ਰਿਤਸਰ ਤੋਂ ਜਦੋਂ ਤੁਸੀਂ ਏਅਰਪੋਰਟ ਰੋਡ ਨੂੰ ਆਓਗੇ, ਅਗਲੇ ਬੰਨੇ ਨਹਿਰ ਆਉਂਦੀ ਹੈ ਜੀ, ਔਰ ਤੁਹਾਨੂੰ ਰਾਈਟ ਸਾਈਡ ਤੇ ਇਹ ਗੁਰਦੁਆਰਾ ਦਿਖਾਈ ਦੇ ਜਾਊਗਾ। ਕਾਫੀ ਉੱਚਾ, ਕਾਫੀ ਵੱਡਾ ਗੁਰਦੁਆਰਾ। ਔਰ ਜਿੰਨੀ ਮਰਜ਼ੀ ਠੰਡ ਹੋਵੇ, ਤੁਸੀਂ ਇੱਥੋਂ ਛਕ ਸਕਦੇ ਜੇ। ਔਰ ਇੱਥੇ ਜੇ ਕਹੀਏ ਕੋਈ ਪੈਸੇ ਦੇਣ ਦੀ ਲੋੜ ਨਹੀਂ, ਤੁਹਾਡੀ ਮਰਜ਼ੀ ਹੈ, ਕੋਈ 10 ਰੁਪਏ ਚੜਾ ਦਿਓ, ਨਹੀਂ ਤਾਂ ਕੋਈ ਗੱਲ ਨਹੀਂ, ਉਹ ਵੀ ਚੜਾਉਣਾ ਜ਼ਰੂਰੀ ਨਹੀਂਗਾ, ਪਰ ਤੁਸੀਂ ਆਪਣਾ ਜੋ ਪੇਟ ਭਰ ਸਕਦੇ, ਗਰਮਾ ਗਰਮ ਚਾਹ ਪੀ ਸਕਦੇ ਜੇ ਔਰ ਪ੍ਰਸ਼ਾਦਾ ਛਕ ਸਕਦੇ ਜੇ। ਤਾਂ ਭਾਈ ਸਾਹਿਬ, ਇਹ ਹੈ ਜੀ ਗੁਰੂਆਂ ਦੀ ਨਗਰੀ, ਸਤਿਗੁਰੂ ਰਾਮਦਾਸ ਜੀ ਦੀ ਨਗਰੀ ਦੀ ਮਹਿਮਾ, ਜਿੱਥੇ ਗੁਰੂ ਰਾਮਦਾਸ ਦੇ ਲੰਗਰ ਤੇ ਚੱਲਦੇ ਚੱਲਦੇ ਨੇ, ਆਸ-ਪਾਸ ਪਿੰਡਾਂ ਦੇ ਵਿੱਚ ਵੀ ਲੰਗਰ ਜਿਹੜੇ ਆ ਉਹ ਵੀ ਲਗਾਤਾਰ ਚੱਲਦੇ ਨੇ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ। ਧੰਨਵਾਦ, ਸ਼ੁਕਰੀਆ, ਮਿਹਰਬਾਨੀ।